ਲੱਗੇ ਆ ਦੀਵਾਲੀ ਦੀ ਸਫਾਈ। ਤੇ ਆਪਣਾ ਵਿਹੜਾ ਦੱਸਿਓ ਕਿੱਦਾਂ ਦਾ ਹੋ ਗਿਆ? ਵਧੀਆ, ਇੱਕ ਨੰਬਰ ਦਾ। ਘੋਲੂ ਪਵਾ ਕੇ ਤੇ ਆਪਾਂ ਪਾਰਕ ਬੰਦ ਕਰਾਤੀ ਆ। ਇੱਧਰ ਪਾਰਕ ਬਣਾਵਾਂਗੇ ਥਾਂ ਤੇ, ਆਹ ਜਗ੍ਹਾ ਤੇ ਵਧੀਆ ਲੱਗੂਗੀ। ਉੱਥੇ ਨਾ ਸਫਾਈ ਨਹੀਂ ਹੋਈ ਸਾਡੇ ਕੋਲ, ਤਾਂ ਕਰਕੇ ਫਿਰ ਆਪਾਂ ਹੁਣ ਆਹ ਸਾਈਡ ਤੇ ਲਾਵਾਂ ਘਾਹ ਵਧੀਆ। ਇੱਥੇ ਆਪਣੇ ਬੂਟੇ ਲੱਗੇ ਬਹੁਤ ਜ਼ਿਆਦੇ। ਆਪਣਾ ਅੰਸ਼ ਜੂੜੀ ਵਾਲਾ ਕਾਕੇ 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 ਬੁੱਗੇ ਕਾਕੇ ਬੁੱਗੇ ਕਾਕੇ ਬੁੱਗੋ। ਲਿਆ ਚਾਬੀ ਦੇ, ਆ ਜਾਓ ਜੀ, ਤੁਹਾਨੂੰ ਵਿਖਾਉਣੇ ਆ ਸਾਡਾ ਅੰਦਰ ਸਫਾਈ ਕਰਨ ਵਾਲਾ, ਜਿੱਥੇ ਜਿੱਥੇ ਆਪਣੇ ਚੱਕੀ ਦੀ ਸਾਰੀ ਸਫਾਈ ਕਰਾਂਗੇ ਅੱਜ। Don't worry, ਬਹੁਤ ਕੰਮ ਪਿਆ ਜੀ। ਖੁੱਲ ਜਾ ਸਿਮ ਸਿਮ। ਇਹ ਵੇਖ ਕੇ ਆਖੋਗੇ ਵੀ ਇੰਨਾ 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 ਇੰਨਾ, ਆਹਾ ਹਾ ਹਾ, ਬੂਹੇ 'ਚ ਹੀ ਇੰਨਾ ਖਲਾਰਾ। ਤੁਹਾਡਾ ਭਲਾ ਜੇ। ਆ ਲੋ ਕਿੱਧਰ ਆ ਗਈ? ਕਿਉਂ? ਤੇ ਵੇਖ ਸਕਦੇ ਤੁਸੀਂ ਖਲਾਰਾ, ਬਹੁਤ ਜ਼ਿਆਦਾ ਖਲਾਰਾ, ਸਾਰਾ ਸਾਂਭਾਂਗੇ। ਬੋਰੀਆਂ, ਸਮਾਨ, ਚਾਬੀਆਂ, ਪਾਨੇ ਵੇਖ ਸਕਦੇ ਜੇ। ਹਰ ਤਰੀਕ ਦੀ ਹਰ ਮਟੀਰੀਅਲ ਪਿਆ ਆਪਣੇ ਕੋਲ। ਆਹ ਆਪਣਾ ਟਰਾਂਸਫਾਰਮਰ, ਇਹਨੂੰ ਕਿਤੇ ਕਰਾਂਗੇ। ਕੰਪਿਊਟਰ 12 ਵੋਲਟ ਕੱਢਦਾ ਆ। ਐਂਪ ਲਾਵਾਂਗੇ ਚੱਕੀ ਤੇ, ਚੱਕੀ ਤੇ ਡਮ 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 ਕਰਾ ਕੇ ਵਿਖਾਵਾਂਗੇ ਤੁਹਾਨੂੰ ਕਿਸੇ ਦਿਨ। ਐਂਪ ਪਿਆ, ਬੇਸ ਪਈ ਆ ਆਪਣੇ ਕੋਲ, ਕਿਸੇ ਦਿਨ ਲਾਉਣੇ ਆ। ਤੇ ਵੇਖ ਸਕਦੇ ਤੁਸੀਂ ਫੁੱਲ ਫੁੱਲ ਬੋਰੀਆਂ ਦਾ ਖਲਾਰਾ ਖਾਨਾ ਬਹੁਤ ਪਿਆ। ਇੱਧਰ ਵੀ ਬਹੁਤ ਖਲਾਰਾ ਪਿਆ। ਨਾ ਤੂੰ ਕਿਤੇ ਕੋਈ ਹੀਰੋ ਆ ਜਿਹੜਾ ਨਾ ਆਵੇਂਗਾ? ਤੇ ਆਪਣੀ ਸਕੂਟਰੀ ਰਾਤ ਦੀ ਬਾਹਰ ਹੀ ਖੜੀ ਆ। ਟਾ ਟਾ ਟਾ, ਰਾਤ ਦੀ ਸਕੂਟਰੀ ਮੈਂ ਬਾਹਰ ਹੀ ਖੜੀ ਆ। ਹੁਣ ਆਪਾਂ ਪਾਵਾਂਗੇ ਪਹਿਲਾਂ ਕਣਕ, ਤਾਂ ਆਪਾਂ ਜੀ ਪਾਵਾਂਗੇ ਕਣਕ, ਤਾਂ ਚਾੜਾਂਗੇ, ਫਿਰ ਬਾਕੀ ਦਾ ਕੰਮ ਕਰਾਂਗੇ। ਪਹਿਲਾਂ ਕਣਕ ਯੂੰ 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 ਕੜਾਹੀ ਫੁੱਲ ਕਰਾਂਗੇ। ਹਜੇ ਤੁਹਾਨੂੰ ਵਿਖਾਉਣੇ ਆ ਕਿੱਦਾਂ ਕਣਕ ਚੜ੍ਹਦੀ ਆ, ਤੇ ਨਾਲੇ ਸਾਫ ਸਫਾਈ ਵੇਖ ਸਕਦੇ ਆ ਆਪਣੀ ਕਿੰਨੀ ਕਰਨ ਵਾਲੀ ਆ। ਬਹੁਤ ਖਲਾਰਾ। ਟਿੰਡਾਂ ਹੋ ਗਈਆਂ ਜਾਮ, ਟਿੰਡਾਂ ਚਲਾਈਆਂ। ਕਣਕ ਚੱਕੀ ਦੇ ਮੁੱਕਣ ਵਾਲੀ ਆ।
ਕਣਕ ਆਊਗੀ ਹੁਣ ਇੱਧਰ। ਮੈਂ ਆਪੇ ਨਹੀਂ ਕਵਾਉਣਾ, ਕੰਮ ਜੂ ਕਰਾਉਣਾ ਪੈਣਾ।
ਮੈਂ ਨਹੀਂ ਜਾ, ਮੈਂ ਨਹੀਂ ਕੰਮ ਕਰਨਾ।
ਹੈਂ?
ਮੈਂ ਨਹੀਂ ਕੰਮ ਕਰਨਾ ਕੋਈ, ਜਾ।
ਕੀ?
ਮੈਂ ਨਹੀਂ ਕੰਮ ਕਰਨਾ।
ਵੇਖੀ ਹਾਂ, ਜਿਹੜਾ ਵੀਰ ਹੁੰਦਾ ਨਾ ਡੰਡਾ ਵੀਰ, ਉਹ ਤਗੜਿਆਂ ਤਗੜਿਆਂ ਦੇ ਕੱਢ ਦਿੰਦਾ ਵਾ ਚੀਰ ਪੀਰ ਤੀਰ। ਤੇਲ ਤੂਲ ਲੈ ਮਲ ਚੰਗੀ ਰੀਝ ਨਾਲ। ਵੇਖੀ ਅੱਜ ਗਾਈਸ ਵੇਖਿਓ ਇਹਦੇ ਕੋਲ ਮੈਂ ਕੰਮ ਕਿਹੜੇ ਤਰੀਕੇ ਕਰਾਉਣਾ ਵਾ। ਬਸ ਤੁਸੀਂ ਵੇਂਹਦੇ ਰਹੋ। ਤੈਨੂੰ ਮੈਂ ਚੀਜ਼ੀ ਖਵਾਉਣਾ, ਗੱਲ ਕਰ ਤੂੰ ਕਿਹੜੀ ਖਾਣੀ ਹੋ? ਤੈਨੂੰ ਮੈਂ ਖਵਾਉਣਾ ਚੀਜ਼ਾਂ। ਕੋਈ ਨਹੀਂ। ਹਾਂਜੀ, ਹੈਲੋ ਗਾਇਸ, ਕੀ ਹਾਲ ਚਾਲ ਤੁਹਾਡਾ? ਤੇ ਅੱਜ ਆਪਾਂ ਪਹੁੰਚੇ ਹੋਏ ਆ ਪੈਲੀਆਂ 'ਚ ਤੇ ਮੁੰਡਾ ਆਂਦਾ ਵੀ ਆਪਾਂ ਗੱਠ ਚੁੱਕ ਕੇ ਖੜਨੀ ਆ। ਹੈਂ?
ਹਾਂ, ਲੈ ਜਾਣੀ ਆ।
ਲੈ ਜਾਏਗਾ?
ਐਡੀ ਐਡੀ।
ਮੈਂ ਮਗਰ ਬਵਾਂ ਗਾੜੀ?
ਮਗਰ ਬਹਿ, ਮਗਰ।
ਤੇ ਚਲੋ ਬਈ ਇਹਨੂੰ ਗੱਠ ਵਿਖਾਉਣੇ ਮੁੰਡੇ ਨੂੰ। ਤੇ ਚੁੱਕ ਕੇ ਰੱਖ ਲਵੇਂਗਾ ਨਾ?
ਉਹ ਰੱਖ ਲਾਂਗੇ, ਏਡੀਆਂ ਨਿੱਕੀਆਂ ਨਿੱਕੀਆਂ ਹੁੰਦੀਆਂ। ਮਸਾਂ ਹੀ ਆ 20-25 ਕਿਲੋ ਦੀਆਂ।
ਆਹੋ, ਉਹ ਲੈ।
ਲੈ ਨੂੰ ਆਹ ਕੀ ਚੀਜ਼ ਆ?
ਹੈਂ?
ਓਏ ਆਹ ਕੀ ਚੀਜ਼ ਆ?
ਰੱਖ ਲਾ ਚੁੱਕ ਕੇ, ਜਾਮ ਨੂੰ ਦਾ ਵੇਖ ਕੀ ਹਾਲ ਕਰਦਾ ਈ ਗਾੜੀ।
ਇਹ ਟਰੈਕਟਰ ਨਾਲ
ਗਾੜੀ ਜਾਮ ਨੂੰ ਤੇ ਵੇਖ।
ਜਾਮ ਨੂੰ ਦੇ ਅਸਤੀਆਂ ਇਕੱਠੀਆਂ ਕੀਤੀਆਂ।
ਜਾਮ ਨੂੰ ਤੇ ਵਿਚਾਰਾ ਕਰਤਾ।
ਜਿਵੇਂ ਹੁੰਦਾ ਨੀ ਆ ਇੱਕ ਬੰਦਾ ਵੀ।
ਚੱਲ ਫਿਰ ਤੂੰ ਇੰਜ ਕਰ, ਲਿਆ ਫਿਰ ਲਾਗੇ।
ਲੱਗਣ ਕੀ ਡਿਆ ਵਾ?
ਲਿਆ ਫਿਰ ਉਹ ਲੱਦ ਲਾ।
ਜਿਵੇਂ ਕੋਈ ਬੰਦਾ ਮਰਿਆ ਹੋਵੇ ਤੇ ਵਿੱਚ ਲੰਮੇ ਪਾਏ, ਕੱਪੜਾ ਪਾ ਕੇ ਲਾਗੇ ਲਾਗੇ ਸੰਗਤਾਂ।
ਚੱਲ ਲਿਆ ਫਿਰ ਉਹ ਚੁੱਕ ਲੈ, ਉਹ ਚੁੱਕ ਲਈਏ ਦੋਵਾਂ ਚ ਇੱਕ।
ਛੇ ਕੁ ਆ ਜਾਣਗੇ।
ਹੈਂ?
ਦੋ ਕੁ ਪੈ ਜਾਣਗੇ।
ਇੱਕ ਰਖਾ ਦਾਂ ਤੇਰੇ ਪਿੱਛੇ।
ਹਾਂ, ਇੱਕ ਰਖਾ ਦੇ, ਇੱਕ ਬਾਅਦ ਲੈ ਜਾ।
ਆਜੋ ਗਾਇਸ, ਵੇਹਨੇ ਆ ਮੁੰਡਾ ਚੁੱਕਦਾ। ਲਾਗੇ ਜੇ ਕਰ ਲੈ ਸਕੂਟਰੀ, ਲਾਗੇ ਜੇ। ਧੱਕਾ ਮਾਰ ਕੇ ਉੱਤੋਂ ਮੈਂ ਸੁੱਟ ਦੂੰਗਾ।
ਪੁੱਠੀ ਹੋ।
ਲਓ ਜੀ, ਮੁੰਡਾ ਚੁੱਕਣ ਜਾ ਰਿਹਾ। 1 2 3 ਗੋ ਸਟਾਰਟ। ਚੱਲ ਜਵਾਨਾ ਰੱਖ। ਲਾ ਹੀ ਦੇ ਦੂੰ, ਇੰਨੀ ਬੜੀ ਤੇਰੀ। ਹੈਂ? ਐਨੂੰ ਟੇਢੀ ਮਾਰ ਦੇ ਜਾ। ਮੰਨ ਜੂਗਾ ਤੈਨੂੰ। 7 ਕੁਇੰਟਲ ਦੀ ਆ, 7 ਕੁਇੰਟਲ ਦੀ। ਆਪਾਂ ਇੱਕ ਲੈ ਨਾ ਚੱਲੀਏ, ਮੈਂ ਕਿਹਾ ਲੈ ਚੱਲਦੇ ਆਂ।
ਉਹਦੇ ਲੱਤ ਮਾਰ ਦੇ ਕੀ।
ਨਹੀਂ, ਲੱਤ ਨਾ ਤੜਾ ਲਈਂ। ਵੇਖ ਪੰਗੇ ਪੁੱਠੇ, ਵੇਖ ਪੰਗੇ ਪੁੱਠੇ। ਸਕੂਟਰੀ ਨੇ ਤਾਂ ਕਮਰਾ, ਸਕੂਟਰੀ ਨੇ ਤਾਂ ਕਮਰਾ ਦੇ।
ਵੇਖੀ ਮਾਰ ਕੇ।
ਆਈ ਆਵੇ, ਆਵੇ, ਸਕੂਟਰੀ ਨੇ ਤਾਂ ਕਮਰਾ ਆਵੇ। ਆਵੇ ਰੱਸੀ ਪਾਈ, ਟੁੱਟ ਗਈ ਆ। ਰੱਸੀ ਬੜੀ ਪੱਕੀ ਆ। ਚਾਚਾ ਤੱਕ ਸਕੂਟਰੀ ਨਾ ਮਰਾ ਯੋਰ।
ਸਕੂਟਰੀ ਚੱਲ ਮੋਟਰਸਾਈਕਲ ਹੁੰਦਾ ਫਿਰ ਗੱਲ ਹੋਰ ਆ।
ਹੈਂ?
ਮੋਟਰਸਾਈਕਲ ਦੀ ਗੱਲ ਹੋਰ ਆ, ਵਿਚਾਰੀ ਵਿੱਚੇ ਦਮ ਜੇ ਸਰ ਜਾਂਦੀ ਆ। ਤੂੰ ਸਲੀਪਰ ਸਲੂਪਰ ਕਰਾ, ਅੱਗੇ ਜ਼ੋਰ ਮਾਰਨ ਡਈ ਆ।
ਬੈਗ ਹੀ ਲਾ ਦੇ, ਬੈਗ ਹੀ। ਮੈਂ ਪਿੱਛੇ ਲੈ ਟੋਟੇ ਨਹੀਂ ਹੂੰ। ਨਹੀਂ ਲਿਆ ਮੈਂ ਯਾ ਆਪਦੇ ਜ਼ੋਰ ਵੇਣਾ ਭਲਾ ਮੈਂ ਪਲਟੀ ਕਰ ਸਕਦਾ ਕਿ ਨਹੀਂ। ਤੇ ਆਹ ਫੜ ਕੈਮਰਾ ਫੜ।
ਆਹ ਕਰ ਸਕਦੇ ਨਿੱਕੀ।
ਇਹ ਕਰ ਲਾ, ਇਹ ਵੀ ਨਿੱਕੀ ਆ ਭਰਾਵਾ, ਕਿਲੋ ਨਹੀਂ ਵੱਧ ਘੱਟ ਕੱਢਦੀ। ਇੱਕ ਜਿਹੜੀ ਇੱਕ ਤੋਲ ਗਈ ਨਾ, ਫੜ ਮੈਂ ਵੇਖਣਾ ਭਲਾ ਪਲਟਾ ਕੇ ਕੈਮਰਾ।
ਹਾਂ,
ਫੜ ਭਲਾ ਵੇਖੀਏ ਜ਼ੋਰ ਮਾਰ ਕੇ ਪਲਟ ਦਈਏ।
ਮੁਸ਼ਕਲ ਹੀ ਆ ਬਾਊ।
ਹੈਂ?
ਹੱਥ ਰੱਖਾਂ। ਅੱਜ ਰਾਖੀ ਰੱਖਣੀ ਜਾਮ ਨੂੰ ਦੀ।
ਯੈਸ ਬੌਸ, ਕੀ ਹਾਲ ਚਾਲ ਜੀ ਤੁਹਾਡਾ ਸਾਰਿਆਂ ਦਾ? ਤੇ ਆਪਣਾ ਨਵਾਂ ਕੰਫਰਟ ਬੈੱਡ ਆ ਗਿਆ ਵਾ ਤੇ ਤੁਸੀਂ ਇਹਨੂੰ ਖਰੀਦ ਸਕਦੇ ਜੇ।
ਹਾਂ,
ਤੁਸੀਂ ਕਿਸੇ ਵੀ ਪ੍ਰਜਾਤੀ ਦੇ ਮੁੱਲ ਤੇ, ਕਿਸੇ ਵੀ ਮੁੱਲ ਤੇ ਆਰਡਰ ਕਰੋ ਤੇ ਤੁਹਾਡੇ ਘਰ ਭੇਜਿਆ ਜਾਊਗਾ।
500 ਨੂੰ ਤਾਂ ਬਣਵਾਈ 500 ਆ।
ਤੇ ਆਨਲਾਈਨ ਪੈਸੇ ਪਾਓ ਟਕਾ ਟਕ, ਟਕਾ ਟਕ ਪੈਸੇ ਸੁੱਟੋ ਖਾਤੇ 'ਚ।
ਹਾਂ, ਕੋਈ ਗੱਲ ਨੀ, ਰਖਾਉਂਦਾ ਕੋਈ ਗੱਲ ਨੀ।
ਹਾਂ, ਵੇਖੋ ਕਿੱਡਾ ਕੰਫਰਟ ਆ, ਵੇਖ ਸਕਦੇ ਕਿੱਡਾ ਕੰਫਰਟ ਆ,
ਰਖਾਉਣ ਨੂੰ ਆਪਦੀਆਂ ਮੰਮੀਆਂ, ਦਾਦੀਆਂ, ਪਿਓ। ਲੱਗਾ ਸੱਪ ਚੜ ਗਿਆ ਥੱਲੇ।
ਵੇਖ ਸਕਦੇ ਕਿੱਡਾ ਕੰਫਰਟ ਆ, ਬਹੁਤ ਕੰਫਰਟ ਆ ਤੁਹਾਡੇ ਕੋਲ।
ਬਹੁਤ ਨੀਂਦ ਬੜੀ ਵਧੀਆ ਆਊਗੀ।
ਜੇ ਤੁਸੀਂ ਡਬਲ ਬੈੱਡ ਲੈਣਾ ਹੋਵੇ, ਡਬਲ ਵੀ ਮਿਲ ਜੂਗਾ ਤੁਹਾਨੂੰ।
ਹਾਂ, ਜੇ ਟ੍ਰਿਪ ਜੇ ਮਾਸਟਰ ਬੈੱਡ ਲੈਣਾ ਉਹ ਵੀ ਮਿਲ ਜੂਗਾ।
ਜੇ ਸਾਰੇ ਕਮਰੇ 'ਚ ਲਵਾਉਣੇ ਜੇ, ਉਹ ਵੀ ਲਾ ਦਾਂਗੇ।
ਹਾਂ, ਕੋਈ ਜੇ ਕਿਸੇ ਦੇ ਘਰ ਵਿਆਹ ਫੰਕਸ਼ਨ ਹੋਵੇ, ਸਾਰੇ ਘਰ ਸਟੇ ਲਾਉਣ ਲਈ ਬੜੀ ਵਧੀਆ।
ਵਿਆਹ ਫੰਕਸ਼ਨ ਹੋਵੇ, ਇਹ ਸਟੇਜ ਲਾਉਣ ਲਈ ਸਟੇਜ ਇਹ ਤੇ ਵਧੀਆ ਲੱਗ ਸਕਦੀ ਆ। ਹੈਂ,
ਨਹੀਂ, ਇਹ ਗੱਲ ਸਹੀ ਆ।
ਸਟੇਜ ਲੱਗ ਸਕਦੀ ਘੈਂਟ।
ਪਰ ਲਾਉਣ ਨੂੰ ਉਹਨੇ ਜਨ ਵਿਆਹ ਲੰਘ ਜਾਣਾ
ਨਹੀਂ ਲਾ ਦੇਣੀ ਲਾਉਣ ਵਾਲਿਆਂ ਨੇ। ਟਰੈਕਟਰ ਤੇ ਗਾੜੀ ਤੇ ਲੱਗਦਾ ਬੂਮ ਜਿਹਾ ਚੁੱਕਣ ਵਾਸਤੇ, ਉਹ ਚੁੱਕਦਾ ਵਾ, ਬੰਦੇ ਨਹੀਂ ਆ ਜਾ ਉਹਨੂੰ ਵੇਖੀ।
ਤੇ ਫਿਰ ਫਿੱਟ ਕਿਵੇਂ ਕਰਨੀ ਆ? ਫਿੱਟ ਕਿਵੇਂ ਕਰਨੀਆਂ ਪੈਣੀਆਂ?
ਫਿੱਟ ਇੱਕ ਦੂਜੀ ਨਾਲ ਜੋੜ ਕੇ ਤੇ ਦੂਜੀਆਂ ਗਾਂਹ ਜੋੜ ਕੇ ਜਿੰਨੇ ਮਰਜ਼ੀ ਲਾ ਲਾ, ਕੋਈ ਚੱਕਰ ਹੀ ਨਹੀਂ ਆ।
ਆਹੋ ਆਹੋ ਆਹੋ।
ਜਿੰਨੀਆਂ ਮਰਜ਼ੀ ਲਾਈ ਜਾ, ਕੋਈ ਗੱਲ ਹੀ ਨਹੀਂ ਆ।
ਨਹੀਂ, ਕੋਈ ਨਿੱਕੀ ਮੋਟੀ ਹੁੰਦੀ ਫਿਰ ਲੈ ਜਾ।
ਚੱਲ ਆ ਜਾਮ ਨੂੰ ਹਮਾਰਾ ਲਿਆ, ਮੈਂ ਫੋਟੋ ਖਣਾ ਲੋ ਵੀ ਤੂੰ ਤੇ ਜ਼ਿਆਦਾ ਹੀ। ਹੁਣ ਅੱਧੀ ਰਾਤ ਹੋ ਗਈ ਜਨਾਬ, ਦੇਖਣ ਨੀ ਕੁਛ ਵੀ ਡਿਆ, ਭਾਲਿਆ ਨੀ ਹਥਿਆਰੇ ਬੰਦੇ। ਤੇ ਜਾਮ ਨੂੰ ਕਰ ਗਿਆ ਭਾਊ ਨਿਗਾ ਨਿਗਾ।
ਇਹ ਵੀ ਬੜਾ ਮਿਹਨਤ ਦਾ ਕੰਮ ਆ।
ਬੜਾ ਨਿੱਕਾ ਹੈਂ। ਇਹ ਕਿ ਸੌਖਾ ਕੰਮ ਆ?
ਰੁਪਈਆ ਪਿੱਛੇ ਹਜ਼ਾਰ ਹੀ ਬਚਣਾ ਫਿਰ ਵੀ।
ਪਿੱਛੇ ਵੇਖ ਵੂਖ ਕੇ ਜਾਈ। ਕਿੰਨੀ ਪਰਾਲੀ ਰਹਿ ਗਈ।
15 ਰਾਜਿਆਂ ਦੀ ਵੇਖ ਜੀ ਮਸਤਾਨ।